ਲਓ ਵੀ ਸੱਜਣੋ, ਅੱਜ ਆਪਾਂ ਪਹੁੰਚੇ ਆ BABA STUD FARM ਪਿੰਡ SHAPUR ਤੇ ਤੁਹਾਨੂੰ ਮਿਲਾਉਂਦੇ ਆ ਬਾਈ ਟੌਪ ਟੌਪ ਦੀਆਂ ਮਹਿੰਗੇ ਮੁੱਲ ਦੀਆਂ ਵਛੇਰੀਆਂ ਦੇ ਨਾਲ। ਇਹ ਆ ਬਾਈ ਜੀ ਅਫਸਾਨਾ, ਤੇ ਇਹ ਵਛੇਰੀ ਦਾ ਕੋਈ ਤੋੜ ਨਹੀਂ, ਵੱਡੇ ਵੱਡੇ ਮੇਲਿਆਂ ਦੀ ਜੇਤੂ ਵਛੇਰੀ ਆ ਬਾਈ। ਤੇ ਅੱਗੇ ਆ ਜਾਓ ਬਾਈ, ਇਹ ਆ ਅਲਾਸਕਾ। ਤੇ ਤੁਸੀਂ ਇਹ ਦੇਖੋ ਬਾਈ, ਨਾਮ ਕਿੰਨੇ ਸੋਹਣੇ ਸੋਹਣੇ ਰੱਖੇ ਨੇ ਬਾਈ ਉਹਨਾਂ ਨੇ ਨਾ। ਬਹੁਤ ਪਿਆਰ ਆ ਵੀਰੇ ਉਹਨਾਂ ਦਾ ਵਛੇਰੀਆਂ ਦੇ ਨਾਲ, ਘੋੜੀਆਂ ਦੇ ਨਾਲ, ਘੋੜਿਆਂ ਦੇ ਨਾਲ। ਤੇ ਅੱਗੇ ਆ ਗਈ ਜੀ ਖਵਾਇਸ਼। ਤੁਸੀਂ ਮੈਨੂੰ ਤਾਂ ਯਾਰ ਨਾਮ ਹੀ ਬਹੁਤ ਸੋਹਣੇ ਲੱਗੇ ਬਾਈ। ਤੇ ਚਲੋ ਵਛੇਰੀਆਂ ਤਾਂ ਹੈ ਹੀ ਸਿਰੇ ਦੀਆਂ ਨਾ, ਟੌਪ ਟੌਪ ਦੀਆਂ ਵਛੇਰੀਆਂ ਨੇ। ਤੇ ਇੱਧਰ ਖੜੀਆਂ ਨੇ ਦੋ, ਤੁਸੀਂ ਚੈੱਕ ਕਰੋ ਬਾਈ, ਬਣਾਇਆ ਕਿੰਨਾ ਸੋਹਣਾ ਹੋਇਆ ਹਨਾ। stud farm ਦੇਖੋ, ਮੁਰਗੇ ਮੁਰਗੀਆਂ ਸਾਰਾ ਕੁਝ ਰੱਖਿਆ ਹੋਇਆ ਵੀਰੇ ਉਹਨਾਂ ਨੇ। ਤੇ ਫਾਰਮ ਦੇਖੋ ਕਿੰਨਾ ਸੋਹਣਾ ਬਣਾਇਆ। ਤੇ ਅੱਗੇ ਇਹ ਦੇਖੋ ਬਾਈ, ਹਾਈਟ ਵਜੋਂ ਸੋਹਣੇ, ਸਾਫ ਸੁਥਰੇ, ਕਿੰਨੀ ਪਿਆਰ ਨਾਲ ਹਨਾ ਰੱਖੇ ਹੋਏ ਘੋੜੇ ਨੇ। ਤੁਸੀਂ ਇਹ ਦੇਖੋ ਵੀ ਕਿੰਨਾ ਪਿਆਰ ਹੋਊਗਾ ਬਾਈ ਉਹਨਾਂ ਦਾ ਇਹਨਾਂ ਜਾਨਵਰਾਂ ਦੇ ਨਾਲ। ਤੇ ਵਾਹਿਗੁਰੂ ਮਿਹਰ ਕਰੇ ਇਹਨਾਂ ਨੂੰ, ਤੰਦਰੁਸਤੀ ਬਖਸ਼ੇ ਬਾਈ। ਤੇ ਅੱਗੇ ਇਹ ਬਣਾਇਆ ਹੋਇਆ ਬਾਈ ਜਿੱਥੇ ਪ੍ਰੈਕਟਿਸ ਕਰਾਉਂਦੇ ਹੁੰਦੇ ਨੇ ਨਾ। ਮੈਨੂੰ ਬਹੁਤੀ ਨੌਲੇਜ ਨਹੀਂ ਹੈਗੀ ਇਹ ਚੀਜ਼ ਬਾਰੇ, ਤੇ ਜਿੰਨਾ ਕੁ ਮੈਨੂੰ ਪਤਾ ਮੈਂ ਉਨੀ ਕੁ ਗੱਲ ਕਰੂੰਗਾ। ਦੇਖੋ ਤੁਸੀਂ ਇਹ ਫਾਰਮ ਇਹ ਬਣਾਇਆ ਹੋਇਆ ਬਾਈ ਪ੍ਰੈਕਟਿਸ ਕਰਾਉਣ ਲਈ। ਤੇ ਇੱਥੇ ਵੀ ਚਾਰ ਬੰਦੇ ਇਹ ਭਰਾ ਕੰਮ ਕਰਦੇ ਆ, ਇਹ ਸਾਂਭਦੇ ਆ ਬਾਈ ਇਹਨਾਂ ਨੂੰ। ਤੇ ਇਹਨਾਂ ਦੀ ਵੀ ਬਹੁਤ ਮਿਹਨਤ ਆ, ਵਾਹਿਗੁਰੂ ਇਹਨਾਂ ਨੂੰ ਵੀ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਸੋ ਆਜੋ ਤੁਹਾਨੂੰ ਅੱਗੇ ਹੋਰ ਦਿਖਾਉਂਦੇ ਆ ਬਾਈ ਅਗਲੇ ਜਾਨਵਰ। ਤੇ ਆਹ ਦੇਖੋ ਬਾਈ, ਚੋਬਰ ਆਪਣੀ ਮਸਤੀ ਦੇ ਵਿੱਚ ਟੌਰ ਨਾਲ ਪਿਆ, ਇਹਨੂੰ ਕੋਈ ਫਰਕ ਨਹੀਂ ਵੀ ਸੱਜਣ ਮਿੱਤਰ ਆਏ ਹੋਏ ਨੇ ਹਨਾ। ਨਜ਼ਾਰੇ ਲੈਂਦਾ ਬਾਈ ਪੂਰਾ, ਐਨ ਆਪਣੀ ਮਸਤੀ ਦੇ ਵਿੱਚ ਟੌਰ ਨਾਲ ਪਿਆ, ਨਜ਼ਾਰੇ ਨਾਲ ਸਵਾਦ ਲੈਂਦਾ। ਅੱਗੇ ਆ ਜਾਓ ਜੀ, ਇਹ ਆ ਪਿੰਟਰ ਡੌਗ, ਇਹਦਾ ਨਾਮ ਆ ਜੀ ਥਾਰ। ਯਾਰ ਨਾਂ ਦੇਖੋ ਬਾਈ ਕਿੱਥੋਂ ਛਾਂਟ ਛਾਂਟ ਕੇ ਬਾਈ ਉਹਨਾਂ ਨੇ ਰੱਖੇ ਨੇ ਨਾ, ਬਾਹਲੇ ਸੋਹਣੇ ਨਾਂ ਨੇ ਯਾਰ। ਥਾਰ ਬਾਈ ਇਹ ਆ ਇੱਥੋਂ ਦੀ ਰਾਖੀ ਕਰਦਾ, ਦਿਨੇ ਤਾਂ ਕੁਛ ਨਹੀਂ ਕਹਿੰਦਾ ਪਰ ਰਾਤ ਨੂੰ ਕਿਸੇ ਨੂੰ ਖੰਘਣ ਨਹੀਂ ਦਿੰਦਾ ਬਾਈ ਇੱਥੇ। ਤੇ ਇਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ ਬਾਈ ਜੀ, ਇਹਦਾ ਨਾਮ ਵੀ ਤਸਵੀਰ ਆ। ਇਹ ਵਛੇਰੀ ਦੀ ਡੈਥ ਹੋ ਗਈ ਸੀ, ਦੇਖੋ ਕਿੰਨੀ ਸੋਹਣੀ ਵਛੇਰੀ ਸੀ। ਸੋ ਇਹਦੇ ਨਾਲ ਬਹੁਤ ਪਿਆਰ ਸੀ ਬਾਈ ਉਹਨਾਂ ਦਾ, ਤੇ ਬਹੁਤ ਪਿਆਰ ਚਲੋ ਸਾਰਿਆਂ ਨਾਲ ਆ, ਪਰ ਇਹ ਤਸਵੀਰ ਬਣ ਕੇ ਹੀ ਰਹਿ ਗਈ। ਸੋ ਅੱਗੇ ਮਿਲੋ ਬਾਈ ਫਾਰਮ ਦੀ ਸ਼ਾਨ ਸ਼ਕਤੀ, ਇਹਦਾ ਨਾਮ ਆ ਬਾਈ ਸ਼ਕਤੀ। ਤੇ ਬਹੁਤ ਸੋਹਣਾ ਘੋੜਾ, ਤੇ ਨਾਮ ਵੀ ਉਨਾ ਹੀ ਸੋਹਣਾ ਤੇ ਆਪ ਵੀ ਉਨਾ ਹੀ ਸੋਹਣਾ। ਦੇਖੋ। ਤੇ ਅੱਗੇ ਜੀ ਅਮੀਰਾ, ਘੋੜੀ ਦਾ ਨਾਮ, ਵਛੇਰੀ ਦਾ ਨਾਮ ਅਮੀਰਾ, ਤੇ ਇਹ ਇਹਦਾ ਬੱਚਾ ਖਵਾਇਸ਼। ਕਿਆ ਬਾਤ ਆ ਯਾਰ।
ਬਈ ਕੋਈ ਵੀ ਭਰਾ ਦੇਖ ਕੇ ਨਾ ਇਦਾਂ ਨਾ ਸੋਚੋ ਕਿ ਯਾਰ ਹਨਾ ਕਿਵੇਂ ਵੀਡੀਓ, ਇਹ ਕੋਈ ਪੇਡ ਪ੍ਰਮੋਸ਼ਨ ਨਹੀਂ ਹੈਗੀ ਜਾਂ ਕੁਝ ਵੀ, ਇਹ ਆਪਣੀ ਰਿਸ਼ਤੇਦਾਰੀ ਆ ਬਾਈ ਤੇ ਆਪਾਂ ਉਦਾਂ ਹੀ ਬਸ ਇੱਕ ਵੀਡੀਓ ਬਣਾ ਰਹੇ ਹਾਂ ਇੱਥੇ, ਕੋਈ ਇਹਦਾ ਪ੍ਰਮੋਸ਼ਨ ਨਾਲ ਲੈਣਾ ਦੇਣਾ ਨਹੀਂ ਹੈਗਾ ਇਹ ਚੀਜ਼ ਦਾ। ਸੋ ਮੈਨੂੰ ਪਿਆਰ ਆ ਚਲੋ ਹਨਾ ਜਾਨਵਰਾਂ ਦੇ ਨਾਲ, ਪਰ ਮੈਨੂੰ ਨੌਲੇਜ ਨਹੀਂ ਹੈਗੀ ਬਾਈ, ਮੈਂ ਦੱਸ ਦਵਾਂ ਸਾਰਿਆਂ ਨੂੰ। ਤੇ ਕੁੱਕੜ ਦੇਖੋ ਬਾਈ ਆਰਾਮ ਨਾਲ ਪਏ ਆ ਨਜ਼ਾਰੇ ਨਾਲ ਸੁੱਤੇ। ਤੇ ਮੈਨੂੰ ਇੱਥੇ ਬੜਾ ਦਿਲ ਲੱਗਿਆ ਬਾਈ ਇਹਨਾਂ ਹਨਾ ਇਹਨਾਂ ਜਾਨਵਰਾਂ ਦੇ ਵਿੱਚ ਬਈ, ਸੱਚੀ ਯਾਰ ਜਾਨਵਰਾਂ ਦੇ ਵਿੱਚ ਰੱਬ ਦਾ ਹੀ ਵਾਸ ਆ ਬਈ, ਸੱਚੀ ਗੱਲ ਆ ਇਹ। ਬਹੁਤ ਦਿਲ ਲੱਗਦਾ ਬਈ ਦੇਖ ਕੇ, ਰੂਹ ਖੁਸ਼ ਹੁੰਦੀ ਆ। ਬਹੁਤ ਸੋਹਣੇ ਸੋਹਣੇ ਬਛੇਰੇ ਬਛੇਰੀਆਂ, ਸਿਰਾ ਹੀ ਆ ਕੰਮ ਯਾਰ।
ਅਫਸਾਨਾ।
ਇਹ ਜਿਹੜੀ ਹੀਰਾ, ਹੀਰਾ ਇਹਦਾ ਨਾਮ ਹੀਰਾ। ਸੋ ਬਾਈ ਦੇਖੋ ਹਨਾ, ਕਿਸਮਤ ਵਾਲੇ ਹੁੰਦੇ ਨੇ ਬਾਈ ਜਿਨ੍ਹਾਂ ਦੇ ਘਰੇ ਹਨਾ ਇੰਨੇ ਰੰਗ ਭਾਗ ਲੱਗੇ ਹੋਏ ਨੇ ਘੋੜੇ। ਗੁਰੂ ਗੋਬਿੰਦ ਸਿੰਘ ਜੀ ਸਾਡੇ ਗੁਰੂਆਂ ਦੀ ਸਵਾਰੀ ਆ ਹਨਾ। ਵਾਹਿਗੁਰੂ ਮਿਹਰ ਕਰੇ, ਤੰਦਰੁਸਤੀਆਂ ਬਖਸ਼ੇ ਇਹਨਾਂ ਜਾਨਵਰਾਂ ਨੂੰ। ऐसे तो नहीं है कि वो आगे चले जाती है वापस में, दूर तो नहीं जाती?
नहीं,
नज़दीक ही रहती है।
ਸੰਭਲ ਹੀ ਹੋਣਾ।
ਆਪਣੀ ਮਸਤੀ 'ਚ ਲੱਗੀ ਹੋਈ ਹੈ। ਇਹ ਘੋੜੀ ਬਈ ਸ਼ੋਆਂ ਤੇ ਜਾਂਦੀ ਹੈ, ਜਿੱਤਦੀ ਆ ਨਾਮ ਹਨਾ। ਅਫਸਾਨਾ, ਅਫਸਾਨਾ ਘੋੜੀ ਦਾ ਨਾਮ ਆ ਬਈ। ਇਹ ਸ਼ੋਆਂ ਤੇ ਜਾਂਦੀ ਆ ਤੇ ਬਹੁਤ ਵੱਡੇ ਵੱਡੇ ਮੇਲਿਆਂ ਤੋਂ ਜੇਤੂ ਘੋੜੀ ਆ ਇਹ ਅਫਸਾਨਾ। ਸੋ ਠੀਕ ਆ ਜੀ, ਵੀਡੀਓ ਕਰ ਦਿਓ ਸ਼ੇਅਰ ਤੇ ਵੱਧ ਤੋਂ ਵੱਧ ਲਾਈਕ ਕਮੈਂਟ ਕਰ ਦਿਓ ਖਿੱਚ ਕੇ। ਇਹ BABA stud farm Shahpur. ਤੇ ਜੇ ਕਿਸੇ ਨੇ ਘੋੜੀਆਂ ਲਈ ਨੌਲੇਜ ਲੈਣੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲੋੜ ਆ ਘੋੜੀਆਂ ਲਈ, ਵੀਰ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਬਾਈ ਬਹੁਤ ਵੱਡੇ ਲੈਵਲ 'ਤੇ ਨਾਂ ਆ ਬਾਈ ਉਹਨਾਂ ਦਾ ਘੋੜੀਆਂ ਦੇ ਉਹਦੇ 'ਚ।
ਬਗੀਰਾ ਤੇ ਆਹ ਬੈਲਾ।
ਬੈਲਾ ਹੈ ਉਹ, ਬਗੀਰਾ, ਇਹ ਬੈਲਾ। ਓਕੇ ਬਾਈ, ਧੰਨਵਾਦ ਆਪਕਾ। ਤੇ ਇਹ ਬੰਦੇ ਸਾਂਭ ਕਰਦੇ ਆ ਬਾਈ, ਬਹੁਤ ਮਿਹਨਤੀ ਨੇ ਬੰਦੇ।